ਕੀ ਨਾਂ ਜੀ ਅੰਕਲ ਆਪਣਾ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਾਹਨੇਵਾਲ ਦੇ।
ਸਾਹਨੇਵਾਲ ਲੁਧਿਆਣੇ ਦੇ ਲੋਕਲ ਹੋ?
ਹਾਂ, ਲੁਧਿਆਣਾ ਧਰਮਿੰਦਰ ਦਾ ਗਾਉਂ।
ਤੇ ਜੇ ਮੈਂ ਗੱਲ ਕਰਾਂ ਇਸ ਵਾਰ ਦੇ ਸੈਂਟਰ ਇਲੈਕਸ਼ਨਾਂ 'ਚ ਕਿਹੜੀ ਪਾਰਟੀ ਨੂੰ ਜਿਤਾ ਰਹੇ ਹੋ ਜੀ?
ਸੈਂਟਰ ਦੇ ਵਿੱਚ ਤਾਂ BJP ਕੰਮ ਕਰੂਗੀ।
BJP ਆਏਗੀ ਤੀਜੀ ਵਾਰ ਜੀ?
ਹਾਂ।
ਤੇ ਜੇ ਮੈਂ ਗੱਲ ਕਰਾਂ, ਮੈਨੂੰ ਇਹ ਦੱਸੋ BJP ਨੂੰ ਕਿਉਂ ਜਿਤਾ ਰਹੇ ਹੋ ਤੀਜੀ ਵਾਰ?
BJP ਦੇ ਇੱਦਾਂ ਵੀ ਇਹਨੇ ਮੁਲਕ ਲਈ ਕੰਮ ਵਧੀਆ ਕੀਤੇ ਆ।
ਕੰਮ ਵਧੀਆ ਕੀਤੇ ਆ।
ਮੁਲਕ ਲਈ ਕੰਮ ਵਧੀਆ ਕੀਤੇ ਆ।
ਜੇ ਮੈਂ ਪੁੱਛਾਂ ਕਿਹੜੇ ਕਿਹੜੇ ਕੰਮ ਕੀਤੇ, ਮੈਨੂੰ ਕੰਮ ਗਿਣਾਓ ਦੋ ਚਾਰ।
ਜਿਸ ਤਰ੍ਹਾਂ ਕਿ ਡਿਜੀਟਲ ਹੋ ਗਿਆ ਹੈ ਨਾ, ਮਾਰਕੀਟ ਦਾ ਹੋ ਗਿਆ, ਜਿਸ ਤਰ੍ਹਾਂ ਬਿਲਿੰਗ ਦਾ ਹੋ ਗਿਆ, ਉਹਦੇ ਵਿੱਚ ਜਿਹੜੀ ਘਪਲੇਬਾਜ਼ੀ ਹੁੰਦੀ ਸੀਗੀ ਉਹ ਥੋੜ੍ਹੀ ਜਿਹੀ ਥੰਮੀ ਆ।
ਹਾਂਜੀ।
ਬਟ ਕਰਪਸ਼ਨ ਘਟਿਆ ਵਾ।
ਕਰਪਸ਼ਨ ਘਟਿਆ ਤੁਸੀਂ ਕਹਿ ਰਹੇ ਹੋ। ਹਾਂਜੀ, ਹੋਰ?
ਹੋਰ ਤਾਂ ਇਹ ਆ ਵੀ ਤਾਂ ਹੀ ਦੇਸ਼ ਤਰੱਕੀ 'ਤੇ ਜਾਊਗਾ ਜੇ ਕਰਪਸ਼ਨ ਘਟੂਗੀ।
ਤੇ ਜੇ ਆਪਾਂ ਗੱਲ ਕਰੀਏ ਇਨਫਰਾਸਟ੍ਰਕਚਰ ਦੀ, ਫੋਰਨ ਪਾਲਿਸੀ ਦੀ, ਇਕੋਨਮੀ ਦੀ, ਤੁਹਾਨੂੰ ਲੱਗ ਰਿਹਾ ਇਹਨਾਂ ਚੀਜ਼ਾਂ 'ਚ ਆਪਾਂ ਅੱਗੇ ਵੱਧ ਰਹੇ ਹਾਂ?
ਅੱਗੇ ਵਧ ਰਹੇ ਹਾਂ, ਉਹਦੇ ਵਿੱਚ ਸਹੂਲਤਾਂ ਵੀ ਮਿਲਦੀਆਂ ਨੇ ਅਤੇ ਅੱਗੇ ਵੀ ਵਧ ਰਹੇ ਹਾਂ ਅਤੇ ਬੱਚਿਆਂ ਨੂੰ ਵੀ ਸਹੂਲਤਾਂ ਵਧੀਆ ਮਿਲਦੀਆਂ ਨੇ, ਜਿਸ ਤਰ੍ਹਾਂ ਲੋਨ ਵਗੈਰਾ ਮਿਲਦੇ ਆ, ਮੁਦਰਾ ਵਗੈਰਾ ਲੋਨ ਮਿਲਦੇ ਆ।
ਮੁਦਰਾ ਲੋਨ ਵਗੈਰਾ।
BJP ਨੇ ਗਰੀਬਾਂ ਵਾਸਤੇ ਵੀ ਆਪਣੇ 5 ਲੱਖ ਦਾ ਬੀਮਾ ਕੀਤਾ, ਬਾਕੀ ਜੇ ਕਿਸੇ ਨੇ ਮਕਾਨ ਬਣਾਉਣਾ ਸੀਗਾ ਉਹਨੇ 1.5-1.5 ਲੱਖ ਰੁਪਈਆ ਉਹ ਵੀ ਲਿਆ।
ਆਯੁਸ਼ਮਾਨ ਕਾਰਡ ਮਿਲਿਆ ਲੋਕਾਂ ਨੂੰ, ਘਰ ਮਿਲੇ।
ਆਯੁਸ਼ਮਾਨ ਕਾਰਡ, ਹਾਂ ਹਾਂ,
ਹੋਰ?
ਇਹੀ ਚੀਜ਼ ਆ ਜਾਣੀ ਹੋਰ ਇਹੀ ਆ ਵੀ ਆਪਣੇ 370 ਹਟਾ ਤੀ ਉੱਧਰ ਜੰਮੂ ਦੇ ਵਿੱਚ, ਉਹ ਆਪਣਾ ਏਰੀਆ ਆਪਣੇ ਅੰਦਰ ਲੈ ਲਿਆ।
ਹਾਂਜੀ।
ਠੀਕ ਆ, ਬਾਕੀ ਕ੍ਰਿਸ਼ਨ ਰਾਮਚੰਦਰ ਜੀ ਦਾ ਮੰਦਰ ਬਣਵਾ ਤਾ, ਰਾਮ ਮੰਦਰ ਬਣਵਾ ਤਾ, ਬੜਾ ਮੁੱਦਾ ਉਹ ਵੀ ਸੀਗਾ ਦੇਸ਼ ਦਾ ਜਿਹੜਾ ਕਿ ਉਹਦੇ ਕਣੋਂ ਵਿੱਚ ਅਲਝਿਆ ਹੋਇਆ ਸੀਗਾ ਕਾਫੀ ਦੇਰ ਦਾ, ਉਹਦੇ ਨਾਲ ਵੀ ਬਹੁਤ ਵਧੀਆ ਜਾਣੀ ਹੋਇਆ, ਡਿਵੈਲਪਮੈਂਟ ਹੋ ਰਹੀ ਆ।
ਰਾਮ ਮੰਦਿਰ ਬਣਾ। ਹਾਂਜੀ, ਬਹੁਤ ਵੱਡਾ ਮੁੱਦਾ। ਹਾਂਜੀ। ਤੇ
ਅਤੇ ਜਿਹੜੇ ਲੋਕਾਂ ਦੀ ਸ਼ਰਧਾ ਭਾਵਨਾ ਵਾ ਜਾਣੀ ਉਹ ਕਹਿ ਲਓ ਵੀ ਉਹਦੇ ਜਿਹੜੀ ਆਸਥਾ ਨਾਲ ਜੁੜੀ ਹੋਈ ਆ, ਧਰਮ ਨਾਲ ਜੁੜੀ ਹੋਈ ਆ, ਉਹ ਕਈ ਕਾਫੀ ਹੱਦ ਤੱਕ ਜਾਣੀ ਬੰਦੇ ਦੀ 40% ਤੱਕ ਉਹ ਆਸਥਾ ਜਿਹੜੀ ਆ ਪੂਰੀ ਹੋਈ ਆ। ਸਰਕਾਰ ਵਧੀਆ ਵਾ, ਫੇਰ ਆਉਣ ਦੇ ਚਾਂਸ ਹੈਗੇ ਆ।
ਵਧੀਆ ਵਾ। ਫਿਰ ਤੀਜੀ ਵਾਰ ਮੋਦੀ ਆਉਣ ਦੇ ਚਾਂਸ ਨੇ?
ਹਾਂ, 400 ਦੇ ਕਰੀਬ ਜਾਊਗਾ ਇਹ।
400 ਦੇ ਕਰੀਬ, ਤੁਹਾਡੀ ਗੱਲ ਕਰ ਰਹੇ ਹੋ।
ਹਾਂ ਜਾਊ, ਹਾਂ।